ਵੀ ਸ਼ੀਲੂ ਨਿਆਣੇ ਹੀਰੇ ਬੱਟ ਨੇ ਮਿੱਤਰੋ, ਜਲਾਲਪੁਰੀਏ ਪਾਲੇ ਨੇ ਵੀ ਕਮਾਲਾਂ ਕਰ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਅੱਜ ਆਉਣਾ ਸਵਾਦ ਅੱਜ, ਕਿਉਂਕਿ ਮੇਲੇ ਬਹੁਤ ਤਗੜੇ ਆ, ਓਪਨ ਦੇ ਸਿਰੇ ਸਿਰੇ ਦੇ ਮੈਚ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ ਮਿੱਤਰੋ। ਅੱਜ ਹੋਣੀਆਂ ਕਮਾਲਾਂ। ਪਹਿਲਾ ਟੂਰਨਾਮੈਂਟ ਪਿੰਡ ਦਾਨੇ ਵਾਲੇ 'ਚ ਸੱਤੀ ਕੋਸੀ ਅਬੋਹਰ ਦੇ ਇਲਾਕੇ ਮਿੱਤਰੋ ਵੱਡਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਮੈਚ ਆ ਅੱਜ ਇੱਥੇ ਕੰਦੇ ਹੋਣਗੇ, ਅੱਜ ਤੇ ਮੈਚ ਹੋਣੇ ਆ। ਅੱਜ ਤੁਹਾਨੂੰ ਦੱਸਦੇ ਆ ਵੀ ਸ਼ੀਲੂ ਨਿਆਣੇ ਹੀਰੇ ਬੱਟ ਨੇ ਮਿੱਤਰੋ, ਜਲਾਲਪੁਰੀਏ ਪਾਲੇ ਨੇ ਵੀ ਕਮਾਲਾਂ ਕਰਨ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ ਮਿੱਤਰੋ। ਉਹ ਵੀ ਜੋ ਆ ਸਿਰਾ ਕਰਾਉਣਗੇ ਅੱਜ। ਅਗਲਾ ਅੱਜ ਸ਼ੋਅ ਮੈਚ ਹੀ ਆਪਾਂ ਨੂੰ ਕਲੀਅਰ ਆ। ਤਗੜਾ ਮੈਚ ਦੀ ਗੱਲ ਕਰੀਏ ਤਾਂ, ਵੱਡੇ ਮੈਚ ਦੀ ਗੱਲ ਕਰੀਏ ਤਾਂ ਸ਼ੋਅ ਮੈਚ ਮਿੱਤਰੋ ਅੱਜ ਕਰਵਾਇਆ। ਸ਼ੋਅ ਮੈਚ ਅੱਜ ਹੋਣਾ ਮਿੱਤਰੋ ਪਿੰਡ ਦੁਧਰਾਏ ਦੇ ਵਿੱਚ 4 ਵਜੇ ਦੇ ਕਰੀਬ ਸ਼ਾਮ ਨੂੰ ਜੋ ਆ ਤੁਹਾਨੂੰ ਸ਼ੋਅ ਮੈਚ ਦੇਖਣ ਨੂੰ ਮਿਲੂਗਾ। ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨੜਾਂ ਵਾਲੀ ਦੀ ਟੀਮ ਆ ਤੇ ਦੂਜੇ ਪਾਸੇ ਮਿੱਤਰੋ ਰਮਦਾਸ ਦੀ ਟੀਮ ਆ, ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ। ਦੋਨਾਂ ਟੀਮਾਂ ਦੇ ਦਰਮਿਆਨ ਵੱਡਾ ਸ਼ੋਅ ਮੈਚ ਹੋਊਗਾ ਮਿੱਤਰੋ। ਇਹ ਕਮਾਲ ਦਾ ਸ਼ੋਅ ਮੈਚ ਅੱਜ ਕਰਵਾਇਆ ਜਾਣਾ, ਵਧੀਆ ਜੋ ਹੈ ਮੈਚ ਇਹ ਅੱਜ ਹੋਊਗਾ। ਬਾਕੀ ਖਿਡਾਰੀਆਂ ਦੀ ਗੱਲ ਕਰੀਏ ਵੀ ਆਉਣ ਵਾਲੇ ਜੋ ਹੈ ਇੱਕ ਕੱਲ੍ਹ ਨੂੰ ਜਾਂ ਪਰਸੋਂ ਦਾ ਮਿੱਤਰੋ ਟਰੈਕਟਰਾਂ ਵਾਲਾ ਕੱਪ ਆ, 31 ਤਰੀਕ ਦਾ ਟਰੈਕਟਰਾਂ ਵਾਲਾ ਕੱਪ ਆ ਵੀ ਐਡਮਿੰਟਨ 'ਚ ਰੌਣਕਾਂ ਲੱਗਣੀਆਂ ਕੱਲ੍ਹ ਨੂੰ। ਵੱਡਾ ਮੇਲਾ ਕੈਨੇਡਾ 'ਚ, ਵੱਡੀਆਂ ਰੌਣਕਾਂ। ਪਾਲੇ ਹੁਣਿਆਂ ਨੇ, ਸ਼ੀਲੂ ਹੁਣਿਆਂ ਨੇ, ਦੁੱਗਾਂ ਵਾਲੇ ਖੁਸ਼ੀ ਨੇ ਮਿੱਤਰੋ ਕਮਾਲਾਂ ਕਰਨੀਆਂ। ਸੋ ਉਹ ਕਮਾਲਾਂ ਕਰਨਗੇ, ਉਹਨਾਂ ਦਾ ਮੈਚ ਵੀ ਦੇਖਣ ਨੂੰ ਮਿਲੂਗਾ ਆਪਾਂ ਨੂੰ ਸਿਰੇ ਦਾ। ਸੋ ਤਾਂ ਕਰਕੇ ਰੋਜ਼ ਦੀ ਰੋਜ਼ ਮੇਲੇ ਜਿੱਦਾਂ ਮੈਨੂੰ ਪਤਾ ਲੱਗਣਗੇ, ਉਹ ਤੁਹਾਡੇ ਤਾਈਂ ਸ਼ੇਅਰ ਜ਼ਰੂਰ ਕਰਾਂਗੇ। ਗੋਪੀ ਹੁਣਿਆਂ ਦਾ ਮੈਚ ਆਪਾਂ ਨੂੰ ਕਲੀਅਰ ਨਹੀਂ ਹੋਇਆ ਸੀ, ਜੇ ਉਹਨਾਂ ਦਾ ਵੀ ਹੈਗਾ ਅੱਜ ਮੈਚ, ਉਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਨਵੀਂ ਵੀਡੀਓ ਵਿੱਚ ਮਿਲਦੇ ਹਾਂ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।